ਮੈਂ ਉਹਨਾਂ ਨੂੰ ਆਪਣੇ ਅੱਖੀਂ ਦੇਖਿਆ, ਉਹ ਇੱਕ ਹੱਥ ਦੇ ਨਾਲ ਪੋਲ ਦੇ ਉੱਤੇ ਚੜ੍ਹ ਜਾਂਦੇ ਸੀ ਤੇ ਸਾਰਾ ਸਮਾਨ ਲੈ ਕੇ ਇੱਕ ਹੱਥ ਦੇ ਨਾਲ ਹੀ ਕੰਮ ਕਰਦੇ ਰਹੇ। ਸੋ ਉਹਨਾਂ ਨੇ ਬਹੁਤ ਸਖਤ ਮਿਹਨਤ ਕੀਤੀ, ਹੌਸਲਾ ਨਹੀਂ ਹਾਰਿਆ, ਪ੍ਰਮਾਤਮਾ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੀ ਅਤੇ ਅੱਗੇ ਇਸ ਕੰਮ ਕਰਦੇ ਰਹੇ, ਜਿਸ ਦੌਰਾਨ ਉਹ ਦੋ ਹਜ਼ਾਰ ਵੀਹ ਦੇ ਵਿੱਚ ਬਤੌਰ ਲਾਈਨਮੈਨ ਪ੍ਰਮੋਟ ਹੋਏ, ਜੋ ਕਿ ਅੱਜ ਸਾਡੇ ਵਿਚਕਾਰ ਬਤੌਰ ਲਾਈਨ ਅਫਸਰਾਂ ਨਾਲ ਜਾਂ ਖਪਤਕਾਰਾਂ ਨਾਲ ਤਕਰਾਰ ਹੋ ਜਾਂਦਾ ਹੈ, ਪਰ ਇਹ ਉਹਨਾਂ ਦੀ ਇੱਕ ਸਿਫਤ ਕਰਨੀ ਬਣਦੀ ਹੈ ਕਿ ਇੰਨਾ ਲੰਮਾ ਸਮਾਂ ਉਹਨਾਂ ਨੇ ਇੱਕ ਜਗ੍ਹਾ ਤੇ ਆਪਣੀ ਸੇਵਾ ਨਿਭਾਈ ਤੇ ਉਸ ਸੇਵਾ ਨਿਭਾਉਣ ਦੌਰਾਨ ਉਹਨਾਂ ਦਾ ਜਿਹੜਾ ਮੋਹ ਪਿਆਰ ਹੈ ਉਹ ਲੋਕਾਂ ਨਾਲ ਬਹੁਤ ਵਧੀਆ ਰਿਹਾ। ਉਹਨਾਂ ਦਾ ਖਪਤਕਾਰਾਂ ਨਾਲ ਗੱਲ ਕਰਨ ਦਾ ਢੰਗ, ਕੰਮ ਕਰਨ ਦਾ ਢੰਗ ਬਹੁਤ ਹੀ ਵਧੀਆ ਸੀ, ਜਿਸ ਕਰਕੇ ਲੋਕ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਹਨ। ਪਿੰਡ ਬਢਾਲ ਕਲਾਂ ਦੇ ਵਿੱਚ ਉਹਨਾਂ ਨੂੰ ਬੱਚਾ ਬੱਚਾ ਜਾਣਦਾ ਹੈ, ਕਿਉਂਕਿ ਉਹਨਾਂ ਨੇ ਬਹੁਤ ਲੰਮਾ ਸਮਾਂ ਉੱਥੇ ਕੰਮ ਕੀਤਾ ਹੈ। ਸੋ ਜਿਹੜਾ ਉਹਨਾਂ ਦਾ ਡਿਊਟੀ ਕਰਨ ਦਾ ਢੰਗ ਹੈ ਉਹ ਵੀ ਬਹੁਤ ਸਾਦਾ ਹੈ। ਉਹ ਸਾਈਕਲ ਤੇ ਹੀ ਆਪਣੀ ਡਿਊਟੀ ਕਰਦੇ ਰਹੇ ਨੇ, ਸਾਰੀ ਜਿਹੜੀ ਉਹਨਾਂ ਨੇ ਸਰਵਿਸ ਹੈ ਸਾਈਕਲ ਤੇ ਹੀ ਕੱਢੀ ਹੈ। ਸੋ ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਸਾਈਕਲ ਤੇ ਆਪਣੀ ਡਿਊਟੀ ਤੇ ਜਾਣਾ ਤੇ ਸਾਈਕਲ ਤੇ ਹੀ ਆਉਣਾ। ਮੈਂ ਉਹਨਾਂ ਨੂੰ ਕਦੇ ਮੋਟਰਸਾਈਕਲ ਤੇ ਨਹੀਂ ਵੇਖਿਆ, ਕਿਉਂਕਿ ਜਦੋਂ ਕੋਈ ਮੁਲਾਜ਼ਮ ਬਣ ਜਾਂਦਾ ਹੈ ਜਾਂ ਤਾਂ ਉਹ ਡਰਾਈਵਰ ਰੱਖ ਲੈਂਦਾ ਹੈ ਤੇ ਗੱਡੀ ਜਾਂ ਮੋਟਰਸਾਈਕਲ ਤੇ ਡਿਊਟੀ ਤੇ ਜਾਂਦੇ ਨੇ, ਪਰ ਉਹਨਾਂ ਨੇ ਸਾਰੀ ਸਰਵਿਸ ਸਾਈਕਲ ਤੇ ਹੀ ਕੱਢੀ ਹੈ। ਸੋ ਇਸ ਦੇ ਲਈ ਉਹਨਾਂ ਦੀ ਸਿਫਤ ਕਰਨੀ ਬਣਦੀ ਹੈ। ਸੋ ਮੈਂ।